ਬੰਬ ਮਾਰ ਕੇ ਬਲਾਸਟ ਕੀਤਾ ਸੀ ਤਾਂ ਇੱਧਰਲੇ ਏਰੀਏ ਨੂੰ ਬਚਾਇਆ ਸੀ। ਚਾਲੀ ਤੋਂ ਪੰਜਾਹ ਪਿੰਡ ਨੇ ਜਿਹੜੇ ਚਾਲੀ ਸਾਲ ਪਿੱਛੇ ਚਲੇ ਜਾਵਾਂਗੇ ਔਰ ਸਾਡੇ ਜਿਹੜਾ ਜਾਨੀ ਮਾਲੀ ਨੁਕਸਾਨ ਆ ਉਹਦਾ ਤਾਂ ਕੋਈ ਹਿਸਾਬ ਹੀ ਨਹੀਂ ਹੈਗਾ।
ਤੇ ਵੀ ਇਹ ਜਿੱਥੇ ਠੋਕਰ ਲੱਗਦੀ ਹੈ ਪਾਣੀ ਦੀ, ਸੋ ਹਰ ਵੇਲੇ ਉੱਥੇ ਖਤਰਾ ਰਹਿੰਦਾ ਹੈਗਾ, ਉਹਨੂੰ ਇਹ ਰੋਕਣ ਵਿੱਚ ਬਹੁਤ ਕਾਰਗਰ ਨੇ ਜੀ। ਵੀ ਮਨਰੇਗਾ ਦੇ ਵਿੱਚ ਤੁਸੀਂ ਲੇਬਰ ਇਹੋ ਜਿਹੇ ਕੰਮਾਂ ਦੇ ਵਿੱਚ ਯੂਜ਼ ਕਰ ਸਕਦੇ ਹੋ, ਸੋ ਉਹਦੇ ਨਾਲ ਹੈਲਪ ਨਾਲ ਇਹੀ ਨਾਲ ਨਾਲ ਚੱਲ ਰਿਹਾ ਹੈਗਾ।
ਲੁਧਿਆਣਾ ਜ਼ਿਲ੍ਹੇ ਦਾ ਪਿੰਡ ਕਾਸਾਬਾਦ ਸਤਲੁਜ ਦਰਿਆ ਦਾ ਬੰਨ੍ਹ ਟੁੱਟਣ ਕਾਰਨ ਹਮੇਸ਼ਾ ਚਰਚਾ ਵਿੱਚ ਰਹਿੰਦਾ ਸੀ। ਹਰ ਸਾਲ ਮੌਨਸੂਨ ਕਾਰਨ ਪਾਣੀ ਦੇ ਉਫਾਨ ਨਾਲ ਦਰਿਆ ਉੱਤੇ ਲੱਗਿਆ ਬੰਨ੍ਹ ਟੁੱਟ ਜਾਂਦਾ ਸੀ, ਜਿਸ ਨਾਲ ਇਲਾਕੇ ਦੇ ਕਈ ਪਿੰਡਾਂ ਦੇ ਨਾਲ-ਨਾਲ ਖੇਤੀਬਾੜੀ ਨੂੰ ਵੀ ਭਾਰੀ ਨੁਕਸਾਨ ਪਹੁੰਚਦਾ ਸੀ। ਪਾਣੀ ਦੇ ਵਹਾਅ ਨੂੰ ਰੋਕਣ ਲਈ ਬੋਰੀ ਬੰਨ੍ਹ ਵਿਧੀ ਅਪਣਾਈ ਗਈ, ਜਿਹੜੀ ਕਿ ਹਮੇਸ਼ਾ ਅਸਫਲ ਰਹਿੰਦੀ ਸੀ, ਜਿਸ ਕਰਕੇ ਪਿੰਡ ਅਤੇ ਪ੍ਰਸ਼ਾਸਨ ਨੇ ਵਿੱਤੀ ਵਰ੍ਹੇ ਦੋ ਹਜ਼ਾਰ ਅਠਾਰਾਂ ਉੱਨੀ ਨੂੰ ਪੱਥਰ ਬੰਨ੍ਹ ਵਿਧੀ ਅਪਣਾਈ ਗਈ, ਜਿਸ ਵਿੱਚ ਪੱਥਰਾਂ ਨੂੰ ਲੋਹੇ ਦੀ ਜਾਲੀ ਵਿੱਚ ਰੱਖ ਕੇ ਦਰਿਆ ਦੇ ਕੰਢੇ ਉੱਤੇ ਕੰਧ ਬਣਾਈ ਗਈ। ਕੰਧ ਦੇ ਪਿੱਛੇ ਮਿੱਟੀ ਨੂੰ ਦਬਾ ਕੇ ਮਜ਼ਬੂਤ ਕੀਤਾ ਗਿਆ। ਇਹ ਵਿਧੀ ਇੰਨੀ ਕਾਰਗਰ ਸਾਬਤ ਹੋਈ ਕਿ ਲੋਕਾਂ ਨੂੰ ਹੁਣ ਹੜ੍ਹਾਂ ਦੀ ਸਮੱਸਿਆ ਤੋਂ ਨਿਜਾਤ ਮਿਲਣ ਲੱਗੀ।
ਦੇਖੋ ਜੀ, ਇਹ ਜਿਹੜਾ ਪ੍ਰੋਜੈਕਟ ਸ਼ੁਰੂ ਹੋਇਆ ਹੋਇਆ ਕਾਸਾਬਾਦ, ਜਿਵੇਂ ਤੁਸੀਂ ਕਿਹਾ ਵੀ ਚਰਚਾ 'ਚ ਰਹਿੰਦਾ ਹੈਗਾ, ਲੁਧਿਆਣੇ ਦਾ ਪਿੰਡ ਹੈਗਾ। ਉੱਨੀ ਸੌ ਅਠਾਸੀ ਦੇ ਵਿੱਚ ਇੱਥੇ ਬੰਨ੍ਹ ਟੁੱਟਿਆ ਸੀਗਾ ਪਹਿਲੀ ਵਾਰ। ਉਸ ਤੋਂ ਬਾਅਦ ਹੀ ਇਹ ਨਾਲ ਨਾਲ ਲਗਾਤਾਰ ਇਹਨੂੰ ਪੱਕਾ ਕਰਨ ਦੇ ਕੋਈ ਨਾ ਕੋਈ ਉਪਰਾਲੇ ਕਰਦੇ ਰਹੇ ਨੇ ਅਤੇ ਅੱਡ ਅੱਡ ਤਰੀਕੇ ਨਾਲ ਬਹੁਤ ਵਾਰ ਕੋਸ਼ਿਸ਼ ਕੀਤੀ, ਕਈ ਵਾਰ ਮਿੱਟੀ ਲਾ ਕੇ ਜਾਂ ਮਿੱਟੀ ਦੀਆਂ ਬੋਰੀਆਂ ਲਾ ਕੇ। ਉਸ ਤੋਂ ਬਾਅਦ ਜਿਹੜਾ ਪੱਥਰ ਨੇ ਜਾਲ ਬੰਨ੍ਹ ਕੇ ਪੱਥਰ ਵਿੱਚ ਪਾਉਂਦੇ ਹੈਗੇ ਨੇ, ਇਹ ਜਿਹੜੀਆਂ ਠੋਕਰਾਂ ਲਾਈਆਂ ਗਈਆਂ ਨੇ, ਉਹਦੇ ਨਾਲ ਇਹ ਹੁੰਦਾ ਵੀ ਕਿਉਂਕਿ ਬੰਨ੍ਹ ਦਾ ਉੱਦਾਂ ਮਿੱਟੀ ਤਾਂ ਟਿਕ ਨਹੀਂ ਸਕਦੀ, ਜਦੋਂ ਵੀ ਪਾਣੀ ਉਤਰਦਾ ਹੈਗਾ ਤਾਂ ਉਹ ਸਾਰੀ ਮਿੱਟੀ ਨਾਲ ਲੈ ਜਾਂਦਾ ਹੈਗਾ। ਸੋ ਉਹਨੂੰ ਹੋਲਡ ਕਰਨ ਵਾਸਤੇ ਵੀ ਸੋਇਲ ਇਰੋਜਨ ਜਿਹੜੀ ਆਪਾਂ ਕਹਿੰਦੇ ਵੀ ਮਿੱਟੀ ਜਿਹੜੀ ਵਹਿ ਜਾਂਦੀ ਹੈਗੀ, ਉਹਨੂੰ ਰੋਕਣ ਦੇ ਵਿੱਚ ਬਹੁਤ ਜ਼ਿਆਦਾ ਕਾਰਗਰ ਹੈਗਾ ਇਹ ਵਿਧੀ। ਅਤੇ ਲਗਾਤਾਰ ਇੱਥੇ ਕੰਮ ਇਹਦੇ ਚੱਲੀ ਜਾਂਦਾ ਹੈਗਾ, ਕਈ ਸਾਲਾਂ ਤੋਂ ਚੱਲ ਰਿਹਾ ਹੈਗਾ ਇਹ। ਅਤੇ ਜਿੰਨਾ ਜਿੰਨਾ ਇਹ ਮਜ਼ਬੂਤ ਕਰਦੇ ਜਾਂਦੇ ਨੇ, ਉਨਾ ਹੀ ਇੱਥੇ ਲੋਕਾਂ ਨੂੰ ਰਾਹਤ ਮਿਲਦੀ ਹੈ, ਸੇਫ ਹੋ ਜਾਂਦਾ ਹੈਗਾ। ਕਿਉਂਕਿ ਜਿੰਨੀ ਵੀ ਇਹ ਬੰਨ੍ਹ ਤੋਂ ਪਾਣੀ ਬਾਹਰ ਆਉਣ ਦੀ ਗੱਲ ਹੁੰਦੀ ਹੈ, ਕਿਉਂਕਿ ਦਰਿਆ ਦਾ ਵਹਾਅ ਹੁੰਦਾ, ਜਿਵੇਂ ਕਹਿੰਦੇ ਵੀ ਸੱਪ ਵਾਂਗੂ ਚੱਲਦਾ, ਕਦੀ ਇੱਧਰਲੇ ਪਾਸੇ ਹੋ ਗਿਆ, ਕਦੀ ਉੱਧਰ ਹੋ ਗਿਆ। ਕਿਤੇ ਵੀ ਇਹ ਜਿੱਥੇ ਠੋਕਰ ਲੱਗਦੀ ਹੈ ਪਾਣੀ ਦੀ, ਸੋ ਹਰ ਵੇਲੇ ਉੱਥੇ ਖਤਰਾ ਰਹਿੰਦਾ ਹੈਗਾ, ਉਹਨੂੰ ਇਹ ਰੋਕਣ ਵਿੱਚ ਬਹੁਤ ਕਾਰਗਰ ਨੇ ਜੀ। ਦੇਖੋ, ਜਿਹੜਾ ਇਹ ਮੇਨ ਗੱਲ ਹੈਗੀ ਵੀ ਸਭ ਤੋਂ ਸੈਂਸਿਟਿਵ ਏਰੀਆ ਤੁਹਾਨੂੰ ਦੱਸਿਆ ਵੀ ਕਾਸਾਬਾਦ ਦੇ ਵਿੱਚ ਹੀ ਹੈਗਾ ਸ਼ੁਰੂ ਦੇ ਵਿੱਚ। ਸੋ ਇਹਦੇ ਆਸੇ-ਪਾਸੇ ਹੀ ਚਾਰ ਪੰਜ ਪਿੰਡਾਂ ਦੇ ਵਿੱਚ ਇਹ ਇਸ ਤਰ੍ਹਾਂ ਦੀਆਂ ਠੋਕਰਾਂ ਲਗਾਈਆਂ ਗਈਆਂ ਨੇ। ਅਤੇ ਇਹਦੇ ਅੱਗੇ ਜਿੰਨੇ ਵੀ ਪਿੰਡ ਹੈਗੇ, ਕਿਉਂਕਿ ਨੈਚੁਰਲ ਇੱਕ ਵਹਾਅ ਹੁੰਦਾ ਪਾਣੀ ਦਾ ਵੀ ਜਿੱਧਰ ਨੂੰ ਥੱਲੇ ਨੂੰ ਉਤਰਦਾ ਹੈਗਾ। ਸੋ ਕਾਸਾਬਾਦ ਤੋਂ ਅੱਗੇ ਕੁਤਬੇਵਾਲ ਹੋ ਗਿਆ, ਫਿਰ ਆਪਣਾ ਅੱਗੇ ਕਾਦੀਆਂ ਹੋ ਗਿਆ, ਜੀ ਟੀ ਰੋਡ ਹੈਗੀ ਆ, ਉੱਥੇ ਦੂਜੇ ਪਾਸੇ ਕਈ ਪਿੰਡ ਹੈਗੇ ਨੇ, ਉਹ ਸਾਰਿਆਂ ਨੂੰ ਹੀ ਇਹਨੇ ਰੋਕਦਾ। ਜਿੰਨੀ ਵਾਰ ਵੀ ਹੁੰਦਾ ਵੀ ਪਾਣੀ ਅੱਗੇ ਜਾਣ ਦਾ ਬਹੁਤ ਖਤਰਾ ਹੁੰਦਾ। ਇਹ ਮਨਰੇਗਾ ਨਾਲ, ਕਿਉਂਕਿ ਆਪਣੇ ਕੋਲ ਇੱਕ ਬਹੁਤ ਵਧੀਆ ਇੱਕ ਉਪਰਾਲਾ ਹੈਗਾ ਸਰਕਾਰ ਦਾ ਵੀ ਮਨਰੇਗਾ ਦੇ ਵਿੱਚ ਤੁਸੀਂ ਲੇਬਰ ਇਹੋ ਜਿਹੇ ਕੰਮਾਂ ਦੇ ਵਿੱਚ ਯੂਜ਼ ਕਰ ਸਕਦੇ ਹੋ, ਸੋ ਉਹਦੇ ਨਾਲ ਹੈਲਪ ਨਾਲ ਇਹੀ ਨਾਲ ਨਾਲ ਚੱਲ ਰਿਹਾ ਹੈਗਾ। ਹੁਣ ਵੀ ਜਿਹੜੇ ਮਨਰੇਗਾ ਵਾਲੇ ਲੇਬਰ ਹੈਗੀ ਹੈ, ਇਸ ਵੇਲੇ ਉਹੀ ਕੰਮ ਕਰ ਰਹੀ ਹੈਗੀ ਆ। ਇਸ ਤੋਂ ਇਲਾਵਾ ਜਿਹੜੇ ਪਿੰਡਾਂ ਦੇ ਆਮ ਜਿਹੜੇ ਲੋਕ ਹੈਗੇ ਨੇ, ਉਹ ਨਾਲ ਮਦਦ ਜ਼ਰੂਰ ਕਰਦੇ ਹੈਗੇ ਨੇ। ਖਾਸ ਕਰ ਜਦੋਂ ਇੱਥੇ ਪਾਣੀ ਆਉਂਦਾ ਹੈਗਾ ਤਾਂ ਸਾਰਾ ਪਿੰਡ ਹੀ ਇੱਥੇ ਆ ਜਾਂਦਾ ਹੈਗਾ ਆਪਣੇ ਟਰੈਕਟਰ ਵਗੈਰਾ ਲੈ ਕੇ, ਉਹ ਕੰਮ ਹੋਰ ਹੋਰ ਤੇਜ਼ ਕਰ ਦਿੰਦੇ ਨੇ। ਉਸ ਤੋਂ ਇਲਾਵਾ ਜਦੋਂ ਇਹ ਸੀਜ਼ਨ ਤੋਂ ਇਲਾਵਾ ਹਟ ਕੇ ਕੰਮ ਹੁੰਦਾ, ਉਸ ਵੇਲੇ ਇਹ ਲੇਬਰ ਲਾ ਕੇ ਮਨਰੇਗਾ ਦੀ ਅਤੇ ਉਹਦੀ ਮਦਦ ਨਾਲ ਇਹ ਬੰਨ੍ਹ ਜਿਹੜੇ ਹੈਗੇ ਪੱਕੇ ਕੀਤੇ ਜਾਂਦੇ ਆ, ਪੱਥਰ ਲਾਏ ਜਾਂਦੇ ਹੈਗੇ ਨੇ।
ਇਸ ਵਾਰੀ ਵੀ ਪੰਜਾਬ ਨੂੰ ਹੜ੍ਹਾਂ ਦੀ ਭਾਰੀ ਮਾਰ ਪਈ, ਪਰ ਕਾਸਾਬਾਦ ਦੇ ਬੰਨ੍ਹ ਦਾ ਲੋਕਾਂ ਤੇ ਪ੍ਰਸ਼ਾਸਨ ਦੀ ਮੁਸਤੈਦੀ ਕਾਰਨ ਬਚਾਅ ਤਾਂ ਰਿਹਾ, ਪਰ ਇਸ ਵਾਰੀ ਨਵੇਂ ਥਾਂ ਉੱਤੇ ਪਾਣੀ ਦੀਆਂ ਟੱਕਰਾਂ ਲੱਗੀਆਂ ਅਤੇ ਪੁਰਾਣੇ ਪੱਥਰਾਂ ਦੇ ਬੰਨ੍ਹ ਨੂੰ ਨੁਕਸਾਨ ਪਹੁੰਚਿਆ, ਜਿਸ ਦੇ ਫੌਰੀ ਹੱਲ ਲਈ ਬੋਰੀ ਬੰਨ੍ਹ ਲਗਾਇਆ ਜਾ ਰਿਹਾ ਹੈ। ਪਰ ਕਾਸਾਬਾਦ ਦੇ ਸਰਪੰਚ ਪੱਥਰਾਂ ਦਾ ਬੰਨ੍ਹ ਬਣਾਉਣ ਦੀ ਵਿਧੀ ਨੂੰ ਪੱਕਾ ਹੱਲ ਦੱਸਦੇ ਨੇ।
ਤਕਰੀਬਨ ਤਕਰੀਬਨ ਜਿੱਥੇ ਜਿੱਥੇ ਪੱਥਰ ਲੱਗੇ ਹੋਏ ਆ ਉਹ ਤਾਂ ਕਾਫੀ ਸੇਫ ਆ, ਵਧੀਆ ਚੀਜ਼ ਆ। ਔਰ ਥੱਲੇ ਲਾਉਂਦੇ ਆ, ਥੱਲੇ ਅਦਰਵਾਈਜ਼ ਸ਼ਾਮ ਨੂੰ ਥੱਲੇ ਚਲੇ ਜਾਂਦੇ, ਫਿਰ ਉੱਤੇ ਲਾ ਦਿੰਦੇ ਆ ਕਰੇਟ, ਫਿਰ ਥੱਲੇ ਚਲੇ ਜਾਂਦਾ। ਜਿੱਥੇ ਇੱਕ ਕਰੇਟ ਲੱਗਿਆ ਹੋਇਆ ਉਹਦੇ ਉੱਤੇ ਉੱਤੇ ਅੱਠ ਅੱਠ ਨੌ ਨੌ ਲੱਗ ਚੁੱਕੇ ਆ। ਵੀ ਹਾਲੇ ਫਿਲਹਾਲ ਜਿਹੜੀ ਸਾਨੂੰ ਪਿੱਛੋਂ ਪ੍ਰੋਵੀਜ਼ਨ ਲਾਈ ਆ ਉਹ ਇਹੀ ਆ ਵੀ ਅਸੀਂ ਥੈਲੇ ਲਾ ਕੇ ਇਹਨੂੰ ਮੌਕੇ 'ਤੇ ਆਰਜੀ ਆ ਜਿਹੜਾ ਕੰਮ ਹੈਗਾ ਉਹ ਥੈਲੇ ਲਾ ਕੇ ਆ ਵੀ ਉਸ ਤੋਂ ਬਾਅਦ ਪੱਥਰ ਲੱਗੂਗਾ, ਇਸ ਤੋਂ ਬਾਅਦ ਲੱਗੂਗਾ। ਇਹ ਨਹੀਂ ਕਹਿੰਦੇ ਵੀ ਨਹੀਂ ਲੱਗੂਗਾ, ਲੱਗੂਗਾ, ਪਰ ਇਸ ਤੋਂ ਬਾਅਦ ਲੱਗੂਗਾ। ਅਸੀਂ ਚਾਹੁੰਦੇ ਹਾਂ ਵੀ ਜੇ ਨਾਲ ਦੀ ਨਾਲ ਹੀ ਇਹ ਥੈਲੇ ਲਾਈ ਜਾਂਦੇ ਇੱਕ ਸਾਈਡ 'ਤੇ ਅਸੀਂ ਆਪਣਾ ਪੱਥਰ ਲਾ ਲਈਏ ਅਤੇ ਜਿਹੜਾ ਕੁਛ ਬਚਾਅ ਹੋ ਸਕੇ। ਇਹ ਨਾ ਹੋਵੇ ਸਸਾਲੀ ਵਾਂਗੂ ਵੀ ਬੰਨ੍ਹ ਪਾੜ ਕੇ ਵੀ ਅੱਗੇ ਜਿਹੜੇ ਦਸ ਵੀਹ ਕਿੱਲਿਆਂ ਦਾ ਨੁਕਸਾਨ ਹੋ ਜੇ, ਉਸ ਤੋਂ ਬਾਅਦ ਫਿਰ ਅਸੀਂ ਫਿਰ ਅਸੀਂ ਇੱਥੇ ਜੋ ਮਰਜ਼ੀ ਲਾ ਲਈਏ ਉਹਦਾ ਕੋਈ ਬਾਹਲਾ ਬੈਨੀਫਿਟ ਨਹੀਂ ਹੈਗਾ। ਪਰ ਖਰਚਾ ਤਾਂ ਇਹਦੇ 'ਤੇ ਵੀ ਘੱਟ ਨਹੀਂ ਆਉਂਦਾ ਜੇ ਕਹੀਏ, ਥੈਲਿਆਂ 'ਤੇ ਵੀ ਖਰਚਾ ਅਸੀਂ ਇੱਥੇ ਕਿਉਂਕਿ ਡੇਲੀ ਹੁੰਦੇ ਹਾਂ, ਡੇ ਨਾਈਟ ਇੱਥੇ ਰਹਿੰਦੇ, ਸਾਨੂੰ ਪਤਾ ਖਰਚਾ ਇਹਦੇ 'ਤੇ ਵੀ ਕਾਫੀ ਜ਼ਿਆਦਾ ਆਉਂਦਾ, ਥੋੜ੍ਹਾ ਨਹੀਂ ਆਉਂਦਾ। ਅਸੀਂ ਕਹਿੰਦੇ ਕੋਈ ਜਿੱਥੇ ਜ਼ਿਆਦਾ ਨੁਕਸਾਨ ਹੈਗਾ ਉੱਥੇ ਲੱਗ ਜਾਏ, ਬਾਕੀ ਤਾਂ ਅਸੀਂ ਸਾਰੇ ਤਾਂ ਚਾਹੁੰਦੇ ਨਹੀਂ। ਜਦੋਂ ਮਹਿਕਮਾ ਅੱਗੇ ਦਊਗਾ ਬਾਕੀ ਸਾਰੇ ਮਹਿਕਮੇ ਨੇ ਲਾਉਣੇ ਆ, ਮਹਿਕਮੇ ਦਾ ਕੰਮ ਆ ਜੀ, ਉਹ ਤਾਂ ਲਾਉਣਗੇ। ਜੇਈ ਸਾਹਿਬ ਨੂੰ ਪੁੱਛਿਆ ਜੀ, ਉਹ ਵੀ ਕਹਿੰਦੇ ਵੀ ਇਹ ਤੋਂ ਬਾਅਦ ਜਿਹੜਾ ਪ੍ਰੋਸੈਸ ਹੈਗਾ ਪਹਿਲਾਂ ਥੈਲੇ ਲਾਉਣੇ ਆ, ਉਸ ਤੋਂ ਬਾਅਦ ਪੱਥਰ ਲਾਉਣੇ ਹੀ ਲਾਉਣੇ ਆ। ਅਤੇ ਕੁਛ ਸਾਡੇ ਇੱਥੇ ਜਿਹੜੀਆਂ ਠੋਕਾਂ ਕੁਛ ਪਾਸ ਵੀ ਹੋ ਚੁੱਕੀਆਂ ਅਤੇ ਕੁਛ ਬਾਕੀ ਆ ਜਿਹੜੀਆਂ ਰਹਿੰਦੀਆਂ ਉਹ ਅਸੀਂ ਨਾਲ ਹੋ ਕੇ ਪਾਸ ਕਰਾਵਾਂਗੇ। ਅਠਾਸੀ ਦੇ ਵਿੱਚ ਜਿਹੜਾ ਹੜ੍ਹ ਆਇਆ ਸੀ ਉਦੋਂ ਹਾਈਵੇ ਆ ਜਿਹੜਾ ਬਲਾਸਟ ਬੰਬ ਮਾਰ ਕੇ ਬਲਾਸਟ ਕੀਤਾ ਸੀ, ਤਾਂ ਇੱਧਰਲੇ ਏਰੀਏ ਨੂੰ ਬਚਾਇਆ ਸੀ। ਚਾਲੀ ਤੋਂ ਪੰਜਾਹ ਪਿੰਡਾਂ ਨੇ ਜਿਹੜੇ ਇਹ ਘੱਟੋ ਘੱਟ ਦਸ ਦਸ ਫੁੱਟ ਤੱਕ ਪਾਣੀ ਹੋ ਜਾਣਾ ਸੀ ਜੇ ਉਹ ਹਾਈਵੇ ਨਾ ਤੋੜਿਆ ਜਾਂਦਾ, ਕਿਉਂਕਿ ਹੁਣ ਤਾਂ ਆਸੇ ਪਾਸੇ ਕਲੋਨੀਆਂ ਬਹੁਤ ਜ਼ਿਆਦਾ ਹੋ ਗਈਆਂ ਜੀ। ਸਾਡਾ ਉਦੋਂ ਇੱਕ ਕਾਸਾਬਾਦ ਹੁੰਦਾ ਸੀ, ਹੁਣ ਕਾਸਾਬਾਦ ਦੇ ਵਿੱਚ ਉੱਨੀ ਕਲੋਨੀਆਂ ਤੇ ਵੀਹਵਾਂ ਕਾਸਾਬਾਦ ਆ, ਤੇ ਪਾਣੀ ਕਿੱਥੋਂ ਦੀ ਜਾਊਗਾ? ਜਿਹੜਾ ਸਾਡੇ ਮੇਨ ਮੇਨ ਜਗ੍ਹਾ ਸੀਗੀ ਜਿੱਥੋਂ ਨਾਲੇ ਹੁੰਦੇ ਸੀ, ਜਿੱਥੋਂ ਪਾਣੀ ਲੰਘਦਾ ਸੀ ਬਹਾਦਰ ਕੇ ਰੋਡ ਕੋਲੋਂ, ਉੱਥੇ ਵੱਡੀਆਂ ਵੱਡੀਆਂ ਫੈਕਟਰੀਆਂ ਬਣ ਗਈਆਂ ਜੀ, ਨਾਲੇ ਤਾਂ ਬੰਦ ਹੀ ਹੋ ਗਏ ਕਿਉਂਕਿ ਪਾਣੀ ਦਾ ਅੱਗੇ ਨਿਕਾਸ ਹੈ ਨਹੀਂ। ਜੇ ਹੁਣ ਬੰਨ੍ਹ ਟੁੱਟਦਾ ਤੇ ਪਾਣੀ ਸਾਨੂੰ ਉਮੀਦ ਆ ਵੀ ਦਸ ਫੁੱਟ ਤੋਂ ਘੱਟ ਨਹੀਂ ਆਊਗਾ, ਦਸ ਫੁੱਟ ਤੋਂ ਪਲੱਸ ਪਾਣੀ ਹੋਊਗਾ, ਕਿਉਂਕਿ ਅੱਗੇ ਪਾਣੀ ਦਾ ਨਿਕਾਸ ਹੀ ਹੈ ਨਹੀਂ। ਹੁਣ ਲੈਵਲ ਬਹੁਤ ਜ਼ਿਆਦਾ ਵਧੂਗਾ ਆਉਣ ਵਾਲੇ ਟਾਈਮ ਦੇ ਵਿੱਚ। ਜੇ ਮੰਨ ਲਓ ਇਹੋ ਜਿਹੀ ਕੋਈ ਅਸੀਂ ਚਾਹੁੰਦੇ ਹਾਂ ਬਣਾ ਕੇ ਇਹੋ ਜਿਹੀ ਕੋਈ ਸਥਿਤੀ ਨਾ ਬਣੇ, ਅਦਰਵਾਈਜ਼ ਬਣ ਜਾਂਦੀ ਆ, ਖੁਦਾ ਨਾ ਖਾਸਤਾ ਬਣ ਜਾਂਦੀ ਆ, ਅਤੇ ਸਾਡੇ ਹਾਲਾਤ ਆ ਜਿਹੜੇ ਅੱਜ ਤੋਂ ਅਸੀਂ ਚਾਲੀ ਸਾਲ ਪਿੱਛੇ ਚਲੇ ਜਾਵਾਂਗੇ ਔਰ ਸਾਡੇ ਜਿਹੜਾ ਜਾਨੀ ਮਾਲੀ ਨੁਕਸਾਨ ਆ ਉਹਦਾ ਤਾਂ ਕੋਈ ਹਿਸਾਬ ਹੀ ਨਹੀਂ ਹੈਗਾ।
ਲੁਧਿਆਣਾ ਦੇ ਪਿੰਡ ਕਾਸਾਬਾਦ ਤੋਂ ਗ੍ਰੀਨ ਮਾਈਕ ਦੀ ਖਾਸ ਰਿਪੋਰਟ।